ਪਲੂਣ ਵੱਛੀ ਆ ਇਹ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ।
ਲੈ, ਬਹੁਤ ਠੰਡੀ ਵਹਿੜ ਆ ਬਾਈ। ਲੈ
ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ 98783 93488। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ। ਜਿਹਦੇ ਜਿਹੜਾ ਨਗ ਪਸੰਦ ਆ ਤੁਸੀਂ ਬਾਈ ਦੇ ਘਰੋਂ ਦੋ ਟਾਈਮ ਭਲਾ ਚਾਰ ਟਾਈਮ ਚੋ ਕੇ ਲਿਜਾ ਸਕਦੇ ਹੋ ਜੀ। ਤਸੱਲੀ ਪਰਖ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆਗੇ। ਮੇਰਾ ਕੰਮ ਸਰ ਵੀਡੀਓ ਬਣਾਉਣ ਦਾ ਜੀ। ਬਾਈ ਨੂੰ ਤੁਸੀਂ ਪਹੂ ਲਾਉਣਾ ਤੇ ਬਾਈ ਨੂੰ ਤੁਸੀਂ ਪੈਸੇ ਦੇਣੇ ਆ ਜੀ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਹਨਾਂ ਦੋਵਾਂ ਵਹਿੜਾਂ ਬਾਰੇ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦਈਏ ਜੀ। ਠੀਕ ਆ ਬਾਈ, ਦੋ ਵਹਿੜਾਂ ਜੀ ਅੱਜ।
ਬਾਈ ਇਹ ਤੇਰੀ ਗੱਲ ਕਰੋੜ ਰੁਪਈਏ ਦੀ ਹੈ।
ਹਾਂਜੀ।
ਤੁਹਾਡਾ ਤੇਰਾ ਹੱਕ ਹੈ, ਤੂੰ ਆਪਦੀ ਡਿਊਟੀ ਕਰਦਾ, ਆਪਦੀ ਮਿਹਰਬਾਨੀ ਕਰ ਰਿਹਾ, ਡਿਊਟੀ ਕਰ ਰਿਹਾ।
ਹਾਂਜੀ। ਹਾਂਜੀ।
ਤੇਰਾ ਫਰਜ਼ ਹੈ ਪਸ਼ੂ ਵਿਖਾ ਦੇ।
ਠੀਕ ਆ ਜੀ।
ਸਾਡਾ ਪਸ਼ੂ ਫਰਜ਼ ਹੈ ਪਸ਼ੂ ਵਧੀਆ ਸ਼ੁੱਧ ਪਸ਼ੂ ਸੋਹਣਾ ਦੇਣਾ।
ਹਾਂਜੀ ਹਾਂਜੀ।
ਥਾਂ ਚ ਨਾ ਉਸ ਨਾ ਹੋਵੇ, ਕੋਈ ਲੱਤ ਨਾ ਬਾਂਹ ਨਾ ਮਾਰਦਾ ਹੋਵੇ, ਅੰਨਾ ਕੰਨ ਨਾ ਹੋਵੇ।
ਠੀਕ ਆ ਜੀ। ਠੀਕ ਆ ਜੀ।
ਹੁਣ ਵਹਿੜ ਹੈ ਅੱਜ, ਜੇਕਰ ਮੀਂਹ ਨਾ ਪਿਆ ਹੁੰਦਾ, ਨਵਾਈ ਹੁੰਦੀ, ਇਹ ਵਹਿੜ ਦਾ ਕੁਛ ਹੋਰ ਨਜ਼ਾਰਾ ਹੋਣਾ ਸੀ।
ਹਾਂਜੀ। ਹਾਂਜੀ। ਜੀ ਬਾਈ।
ਇਹ ਬਾਈ ਜੀ ਜਿਹੜੀ ਵੱਛੀ ਇਹਦਾ ਮੁੱਲ ਹੁਣ ਤਿਆਰ ਹੋਈ ਤਾਂ ਇਹ ਮਤਲਬ ਕਿ 80-90 ਹਜ਼ਾਰ ਦੀ ਹੈ।
ਠੀਕ ਆ ਜੀ।
ਇਹਨੂੰ ਬਾਈ ਜੀ ਇੱਕ ਮਹੀਨਾ ਤੇ ਅੱਜ ਹੋ ਗਏ ਦਿਨ 7-8 ਸੂਈ ਨੂੰ।
ਹਾਂਜੀ। ਠੀਕ ਆ ਜੀ।
ਇਹ ਪਿੰਡੋਂ ਨੇੜੋਂ ਲਈ, ਆਲਮ ਵਾਲੋਂ ਮੈਂ ਐਡਰੈਸ ਦੇ ਦੂੰਗਾ, ਉਹਦੇ ਘਰੋਂ ਜਾ ਕੇ ਪੁੱਛਣ ਸਾਡੇ ਸੌਦਾ ਕਰਕੇ।
ਠੀਕ ਆ ਬਾਈ।
9.5 ਲੀਟਰ ਦੁੱਧ ਹੈ।
ਠੀਕ ਆ ਜੀ।
ਹੁਣ ਜਿਵੇਂ ਕਿ ਮਤਲਬ ਬੱਦਲ ਪੈ ਗਿਆ, ਮੌਸਮ ਦਾ ਫਰਕ ਪੈ ਗਿਆ, ਬਹੁਤ ਜ਼ਿਆਦਾ ਗਰਮੀ ਦੀ, ਮਤਲਬ ਹੋਰ 2 ਕਿਲੋ ਵੱਧ ਜੂਗੀ ਇਹ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ। ਜਿਹਦਾ ਮੁੱਲ ਦਾ 35,000 ਰੁਪਈਆ, ਉਹ ਜ਼ਮਾਨਤਨ ਹੋ ਜਾਊਗਾ।
ਠੀਕ ਆ ਜੀ। ਠੀਕ ਆ ਜੀ।
ਤੇ ਨਿਆਣੇ ਤੋਂ ਬਿਨਾਂ ਚੋਣੀ ਹੈ।
ਠੀਕ ਆ ਜੀ।
ਦੁੱਧ ਮੈਂ ਵਰਗਾ।
ਠੀਕ ਆ ਜੀ।
ਤੇ ਮਤਲਬ ਕਿ ਪਹਿਲਣ ਵੱਛੀ ਹੈ ਇਹ।
ਠੰਡੀ ਸੀਲ ਹੱਥ ਲਾ ਕੇ ਦਿਖਾ।
ਠੰਡੀ ਸੀਲ ਬਾਈ, ਜਿਵੇਂ ਮਰਜ਼ੀ ਯਾਰ ਲੈ। ਲਓ ਜੀ ਲਓ।
ਠੀਕ ਹੈ ਜੀ। ਲਓ ਜੀ ਦੋਸਤੋ, ਪਹਿਲਣ ਵੈੜ ਆ ਜੀ, ਸੋਹਣਾ ਹਵਾਨਾ, ਫਿਟਿੰਗ ਵਾਲਾ ਹਵਾਨਾ, ਟਟਮਾ ਲਮਕਵਾਣੀ ਗਾ ਜੀ।
ਲੈ ਲੈ, ਨਾ ਨਾ ਦੇਖ
ਹਾਂਜੀ, ਆਹ ਤੇ ਵੇਖ ਸਕਦੇ ਦੋਸਤੋ, ਬਾਈ ਕਿਵੇਂ ਖਿੱਚੀ ਫਿਰਦਾ ਉਹਨੂੰ।
ਲੈ ਲੈ
ਠੰਡੀ ਸੀਲ ਜਮਾ, ਕੋਈ ਚੱਕਰ ਨਹੀਂ, ਕਬੂਤਰ ਦਾ ਬੱਚਾ ਹੀ ਆ।
ਯਾਰ, ਆਪਾਂ ਦੋ ਡੰਗ ਚੋ ਕੇ, ਕਬੂਤਰ ਦਾ ਬੱਚਾ, ਦੋ ਡੰਗ ਚੋ ਕੇ ਲਿਆ ਪਾਉਣਾ, ਸਾਨੂੰ ਕੋਈ ਇਤਰਾਜ਼ ਨਹੀਂਗਾ।
ਠੀਕ ਆ ਬਾਈ। ਠੀਕ ਆ ਬਾਈ।
ਠੀਕ ਹੈ।
ਠੀਕ ਆ ਜੀ।
ਦੋ ਡੰਗ ਚੋਣ ਕਸੂਰ ਕੱਢ ਦੇ ਕਾਕੀ ਯਾਰ, ਤੂੰ ਕੀ ਦੀ ਵੀਡੀਓ ਦਿਆ ਨਿਕਲਿਆ।
ਠੀਕ ਆ ਜੀ।
9.5 ਲੀਟਰ ਦੁੱਧ ਹੈ।
ਠੀਕ ਆ ਜੀ।
ਹਾਂ, 9 ਲੀਟਰ ਝੱਗ ਤੋਂ ਬਣਾ 9.5 ਮਹੀਨੇ ਮੈਂ ਡੱਬੇ ਮਾਰ 9 ਲੀਟਰ, ਡੱਬਾ ਸਾਹਮਣੇ ਪਿਆ।
ਨੌ ਖੁੱਲਾ ਚੋਲਣਾ, ਡੱਬੇ ਡੱਬੇ ਮਾਰ ਕੇ ਲਿਜਾਣਾ ਉਹਦੇ, ਡੱਬਾ ਸਾਹਮਣੇ ਪਿਆ ਚੱਕ ਕੇ। ਹਾਂ, ਲਓ ਵੀ ਦੋਸਤੋ, ਸੋਹਣੀ ਵਹਿੜ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਸਾਰੀ ਚਿੱਟ ਗੋਈ ਆ ਗਈ ਤੇ ਵੇਖ ਸਕਦੇ ਹੋ।
ਹਾਂ
ਕੋਈ ਕੋਈ ਡੱਬਾ ਬੱਚੇ ਦੇ ਬਲੈਕ ਰੰਗ ਦਾ, ਉਹ ਵੀ ਮੱਥੇ ਜੇ ਤੇ ਆ। ਜੇ ਮੈਂ ਨਵਾਈ ਹੁੰਦੀ ਤਾਂ ਫਿਰ ਚਾਹ ਮੀਂਹ ਮੂੰਹ ਪੈਰ ਬਾਈ ਕਾ ਨਵਾਈਆਂ ਨਹੀਂ ਗਈਆਂ, ਦੁਪਹਿਰੇ ਗਈਆਂ।
ਭਾਈ, 6-7 ਸੂਏ ਪੀ ਵੀ ਲੈਣਗੇ, ਬੁੱਢੀ ਨਹੀਂ ਹੁੰਦੀ।
ਹਾਂਜੀ ਬਾਈ।
ਜੇ ਆਪਾਂ ਪਹਿਲੇ ਪੰਜਵੇਂ ਸੂਏ ਛੇਵੇਂ ਲੈ ਲਈ, ਇਹ ਚੀਜ਼ ਹੈ, ਨਵਾਂ ਖੂਨ ਹੈ।
ਠੀਕ ਹੈ ਜੀ। ਠੀਕ ਆ। ਲਓ ਜੀ ਦੋਸਤੋ, ਸੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਗਾ ਤੇ ਵੇਖ ਸਕਦੇ ਹੋ ਫਿਟਿੰਗ ਵਾਲਾ ਹਵਾਨਾ। ਪਹਿਲਾ ਸੂਆ ਬਾਈ ਕਹਿੰਦਾ ਮਹੀਨੇ ਦੇ 7 ਦਿਨ ਉੱਤੇ ਹੋ ਗਏ ਸੂਈ ਨੂੰ, ਨੇੜੇ ਪਿੰਡ ਤੋਂ ਲਈ ਹੈਗੀ। ਆਪਾਂ ਐਡਰੈਸ ਲੈ ਕੇ ਪਤਾ ਵੀ ਕਰ ਲੈ। ਮੁੱਲ ਜਿਹਦਾ 35,000 ਰੁਪਈਆ, ਵਿੱਚੋਂ ਕੋਈ ਛੋਟ ਛੱਪਾ ਕੋਈ ਮਾਨ ਥੋੜਾ ਜ਼ਰੂਰ ਹੋ ਜਾਊਗਾ ਜੀ। ਆ ਸੋਹਣਾ ਥਣ ਹਵਾਨਾ ਤੇ ਵੇਖ ਸਕਦੇ ਹੋ। ਦੋ ਨੰਬਰ ਦੱਸ ਦਈਏ ਬਾਈ।
ਬਾਈ 2 ਨੰਬਰ 5 ਮਹੀਨਿਆਂ ਦੀ ਤਾਂ ਹੈਗੀ ਗੱਭਣ, ਚੈੱਕ ਪਾਸ ਆਪਦੀ ਕਰਾ ਕੇ ਜਾਣਾ ਸੀ, ਕਿਰਾਏ ਤੋਂ ਬਿਨਾਂ ਚੈੱਕ ਦੇਣੀ ਹੋਣੀ।
ਚੈੱਕ ਪਾਸ। ਠੀਕ ਆ ਬਾਈ।
ਚੌਕਲੇ ਦੇ ਘਰੇ ਬੱਚਾ ਛੱਡ ਦੇ, ਠੰਡਾ ਤੱਤਾ ਪਾ ਦੇ, ਮੁੜ ਕੇ ਬਦਨਾਮ ਮੈਨੂੰ ਕਰੂਗਾ।
ਠੀਕ ਆ ਜੀ।
ਮੈਂ ਚੈੱਕ ਤੋਂ ਬਿਨਾਂ ਨਹੀਂ ਦੇਣੀ ਹੈ।
ਚੈੱਕ ਕਰਾ ਕੇ ਵੀਡੀਓ ਬਣਾ ਕੇ ਦੇਣੀ ਆ।
ਚੈੱਕ ਕਰਵਾ ਕੇ, ਵੀਡੀਓ ਬਣਾ ਕੇ, ਦੁੱਧ ਬਣਾ ਕੇ ਫਿਰ ਦੇਣੀ ਹੈ।
ਠੀਕ ਆ ਬਾਈ।
12 ਲੀਟਰ ਦੁੱਧ ਹੈ ਤੇ ਬਾਈ ਪੰਜਾਂ ਦੀ ਗੱਭਣ ਹੈ, ਚੈੱਕ ਪਾਸ ਮੈਂ ਕਰਵਾਈ ਹੈ, ਅਗਲਾ ਕਰਵਾ ਕੇ ਜਾਵੇ, ਮੈਂ ਕਰਵਾ ਕੇ ਦੇ ਓਕੇ, ਥਣਾ ਦੀ ਡੰਨ ਜਮਾ।
ਹਾਂਜੀ। ਚੈੱਕ ਪਾਸ ਆ। ਠੀਕ ਆ ਜੀ। ਥਣਾ ਥੁਣਾ ਦੀ ਓਕੇ ਜਮਾ। ਠੀਕ ਆ ਜੀ।
ਜਿਹਦਾ ਮੁੱਲ ਮਤਲਬ ਕਿ 51,000 ਰੁਪਈਆ, ਮਾਨਤਨ ਹੋ ਜੂਗਾ।
ਵਿੱਚੋਂ ਕੋਈ ਮਾਨਤਾਨ। ਲਓ ਵੀ ਦੋਸਤੋ, ਚੱਕੋ ਆ ਵੀ ਤੋਹਫਾ ਹੀ ਆ, ਜਰਸੀ ਬਰੀਡ ਆ, ਕਾਫੀ।
ਪੰਜਾਬ ਵਾਲੀ ਜਰਸੀ ਇੰਟਰਨੈਸ਼ਨਲ ਹੈ।
ਹਾਂ, ਕਾਫੀ ਕਲਰ ਦੀ ਜਰਸੀ ਤੁਸੀਂ ਵੇਖ ਸਕਦੇ ਹੋ। ਸੋਹਣਾ ਕੱਟ ਵੀ ਪੈਂਦਾ ਵਾ, ਨਿੱਕਾ ਨਿੱਕਾ ਕੰਨ।
ਮੈਂ ਵਪਾਰੀਆਂ ਨੂੰ ਬਾਹਲੇ ਮੈਂ ਸੁਰਖੀ ਪਾਊਡਰ ਜਿਹਾ ਨਹੀਂ ਲਾਉਂਦਾ ਵੀ ਮੈਂ ਹੀਰੇ ਦੇ ਜਿਹੜੇ ਮੋਤੀ ਦਾ ਜਵਾਬ ਜੱਗ ਪਿਆ ਪਏ।
ਠੀਕ ਆ। ਆ ਜਿਵੇਂ ਹੀ ਉਵੇਂ ਹੀ ਖੜੀ ਆ, ਰੱਸਾ ਘੇਰਾ ਪਾਇਆ ਰੱਸਾ ਕਿਹਦਾ ਬਾਈ, ਤੇ ਨਾ ਆਪਾਂ ਕੋਈ ਗਾਨੀ ਖੋਲੀ ਆ।
ਹਾਂਜੀ, ਉਵੇਂ ਖੜੀ ਹੈ। ਹਾਂ ਲੈ, ਨਾ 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 ਨਾ, ਅਸੀਂ ਰੱਸਾ ਪਾਉਣਾ ਲਾਉਣਾ, ਜਿਵੇਂ ਆਈਆਂ ਉਵੇਂ ਜਾਂਦੀਆਂ।
ਲੈ ਠੰਡੀ ਸੀਲ ਵੀ ਆ। ਠੀਕ ਆ ਜੀ। ਠੀਕ ਆ ਜੀ।
ਹਾਂਜੀ, ਹਾਂ, ਪੰਜਾਬ ਵਾਲੀ ਆ।
ਨਿੱਗਰ ਨੁੱਗਰ ਬਹੁਤ ਆ ਗਈ, ਸਣ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ ਬਹੁਤ ਸੋਹਣਾ, ਮੁੱਠੇ ਨੇ ਮੱਝਾਂ ਵਰਗਾ ਥਾਣਾ, ਮੋਟੇ ਮੋਟੇ ਲੰਮਾ ਲੰਮਾ। ਜਿਹੜੀਆਂ ਭੈਣਾਂ ਕੋਈ ਆ ਥਾਂ ਲੰਮੇ ਥਾਂ ਵਾਲੇ ਭਾਈ ਭਾਲਦੀਆਂ ਹੁੰਦੀਆਂ ਵਾ। ਉੱਤੋਂ 5 ਮਹੀਨੇ ਦੇ ਗੱਭਣ, ਦੁੱਧ ਥੱਲੇ 12 ਕਿਲੋ ਸੱਜਰਾ ਜੀ ਨਾਲ ਦੁੱਧ ਆ। ਵੈੜ ਵੀ ਚੰਗੀ ਆ, ਨਿੱਗਰ ਨੁੱਗਰ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ, ਸੋਹਣੇ ਥਾਣਾ ਆ। ਹੁਣ ਜੇ ਨਵਾਈ ਹੁੰਦੀ ਤਾਂ ਬਾਈ ਵੀ ਚਮਕਣੀ ਸੀ, ਗੋਹਾ ਗਾਹ ਲੱਗਿਆ ਪਿਆ ਬਾਈ ਦਾ, ਟੂਟੀ ਨਹੀਂ ਅੱਜ, ਇੱਕ ਟੂਟੀ ਨਹੀਂ, ਇੱਕ ਮੀਂਹ ਆ ਕਿ ਨਵਾਈ ਨਹੀਂ ਗਈ ਇਹ। ਨਿੱਗਰ ਨੁੱਗਰ ਬਹੁਤ ਆ, 5 ਮਹੀਨੇ ਦੇ ਗੱਭਣ, ਚੈੱਕ ਪਾਸ ਆ, ਬਾਈ ਦੀ ਕਰਾਈ ਆ, ਮੇਰੀ ਵੀ ਸਪੈਲ ਤੁਸੀਂ ਆਦੀ ਕਰਾ ਕੇ ਲੈ ਜਾਣੀ ਆ ਜੀ। ਮੁੱਲ ਜੀ ਦਾ 51,000 ਰੁਪਈਆ, ਵਿੱਚੋਂ ਕੀ ਮਾਨਤਾ ਤੁਹਾਡਾ ਜ਼ਰੂਰ ਹੋ ਜਾਊਗਾ। ਜਿਹਦੇ ਜਿਹੜੇ ਨਾਲ ਬਾਈ ਨਾਲ ਗੱਲ ਪਰ ਖਰੀਦਣਾ ਤੁਸੀਂ 5 ਮਹੀਨੇ ਚੈੱਕ ਪਾਸ ਤੁਸੀਂ ਬਾਈ ਤੋਂ ਲੈਣੀ ਹੈਗੀ ਆ।
ਆ ਭਾਈ
ਥਾਣਾ ਵਾਨਾ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣਾ ਥਾਣਾ ਵਾਨਾ। 2 ਮਹੀਨੇ ਦੁੱਧ ਪਈ ਲਗਾਤਾਰ ਤੁਹਾਨੂੰ ਹਜੇ, ਤੇ 2 ਮਹੀਨੇ ਸਾਂਭ ਕੇ ਜੇ ਵੇਚੀ ਤਾਂ ਵੀ ਸੇਲ ਹੋਈ ਚੰਗੀ ਇਹ, ਤੇ ਨਹੀਂ ਦੁੱਧ ਵੀ 18 19 ਕਿਲੋ ਖੁੱਲ੍ਹਾ ਦੇ ਕੋਈ ਜੀ, 5 ਮਹੀਨੇ ਤੋਂ 12 ਕਿਲੋ ਦੇਈ ਜਾਂਦੀ ਆ।
ਮੱਝ ਵਰਗਾ ਦੁੱਧ ਚਿੱਟਾ। ਤੁਸੀਂ ਇਹ ਸੋਚੋ ਵੀ ਦੁੱਧ ਤੇ ਮੈਂ ਲੈ ਲਈ ਸੀ, ਇੰਨਾ ਦੁੱਧ ਸਵਾਦ ਦਾ, ਮਤਲਬ ਕਿ ਚਿੱਟਾ ਹੈ।
ਹਾਂਜੀ ਹਾਂਜੀ। ਹਾਂ, ਸੰਘਣਾ ਬਹੁਤ ਆ।
ਇਹ ਨਹੀਂ ਵੀ ਦੂਜਾ ਪਾਣੀ ਵਰਗਾ ਦੁੱਧ ਸੰਘਣਾ ਬਹੁਤ ਹੈ।
ਠੀਕ ਆ। ਲੀਟਰ ਵਿਖਾ ਆਪਦਾ।
ਹਾਂ, ਲੀਟਰ ਵਿੱਚ
ਲਓ ਦੋਸਤੋ, ਲੀਟਰ ਬਾਈ ਦਾ ਕੋਲੇ ਪਿਆ ਪਸ਼ੂਆਂ 'ਚ ਹੀ।
ਬਾਈ ਜੀ, ਲੀਟਰ ਆਵੇ ਪੂਰਾ 1000 ਗ੍ਰਾਮ ਦਾ ਜੀ, ਸਰਕਾਰੀ ਮੋਹਰ ਲੱਗੀ ਹੈ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਆਵੇ ਅੰਦਰ ਬਾਹਰ।
ਠੀਕ ਆ ਜੀ। ਆਹ ਲੀਟਰ ਦੋਸਤੋ ਜਿਹੜਾ ਤੁਸੀਂ ਮਾਰ ਕੇ ਲਿਆਣਾ ਆਪਦੇ ਕੋਲੇ ਲੀਟਰ ਪਿਆ। ਬਾਈ ਕਹਿੰਦਾ ਮੇਰੇ ਲੀਟਰ, ਮੈਂ ਕਹਿੰਦਾ 12 ਕਿਲੋ ਆ, ਪਰ ਤੁਸੀਂ 11 ਮੰਨ ਕੇ ਕਿਲੋ ਖੰਡ ਪਊਗੀ, ਉਪਰਾ ਉਪਰਾ ਕਰ ਜਾਂਦਾ ਵਾ।
ਹਾਂ, ਕੋਲ ਹੀ ਪਿਆ ਲੀਟਰ।
ਤੇ ਇੱਕ ਵੈੜ ਦਾ 9.5 9 ਕਿਲੋ ਮੰਨ ਕੇ ਲੈ ਲਿਓ। ਦੋਵੇਂ ਚੰਗੀਆਂ ਫੁੱਲ ਜ਼ਿਆਦਾ ਲਗਾ ਵੈੜਾਂ, ਇਹ ਸਸਤੇ ਭਾਅ ਤੁਹਾਨੂੰ ਕਿਤੋਂ ਨਹੀਂ ਮਿਲਣੀਆਂ ਗੀਆਂ।
ਹੁਣ ਮੰਨ ਲਓ ਦੋ ਡੰਗ ਚੋ ਕੇ ਅਗਲੇ ਦੇ ਘਰੇ, ਸੁਬਾਹ ਸ਼ਾਮ ਦੋ ਡੰਗ ਫੇਰ ਚੋਣੀਆਂ, ਫੇਰ ਵੇਚਣੀਆਂ।
ਹਾਂਜੀ। ਠੀਕ ਆ ਜੀ। ਠੀਕ ਆ ਬਾਈ।
ਐਨ ਸੂਈ ਦੇ ਧਾਗਾ ਨਖਾਰੇ ਦੀ ਕੰਢ ਕੇ।
ਆਹ ਉਹਨੂੰ ਪਾਉਣ ਹੋ ਜਾਂਦੀ ਪੈ ਜਾਂਦੀ ਨਾਲ।
ਯਾਰ ਐਵੇਂ ਕਾਛਾ ਨਿੱਤ ਵੀਡੀਓ 26 ਸਾਲ ਕਿੰਨਾ ਕਿੰਨੇ ਵਰੇ ਦਾ ਪਾਉਣਾ ਨਿੱਤ ਬੰਦਾ ਕੋਈ ਮੂਹਰੇ ਆਜੂ, ਆਲਾ ਛਿੱਤਰ ਮਾਰਦਾ, ਆਲਾ ਕਰਦਾ ਕੀ ਹੈ, ਨਿਕਲਦਾ ਕੀ ਹੈ।
ਹਾਂ ਹਾਂ। ਠੀਕ ਆ ਜੀ। ਸਹੀ ਗੱਲ ਆ। ਆ ਰੋਜ਼ ਨਵਾਂ ਪਸ਼ੂ ਹੀ ਆਉਂਦਾ।
ਅਸੀਂ ਨਾ ਹੁਣ ਬੰਦਾ ਚੈਲੰਜ ਤਾਂ ਕਰੇ ਇੱਕ ਵਾਰ।
ਠੀਕ ਆ ਜੀ।
ਹਾਂਜੀ, ਕੋਈ ਪਾਉਣਾ ਹੀ ਨਹੀਂ, ਲਿਆ ਕੇ ਭਲਾ 2 ਲੱਖ ਲੈ ਸਾਥੋਂ ਜਾਂ ਪਰਸੋਂ ਲਿਓ, ਦੁੱਧ ਉਹਨੂੰ ਨੀ ਦੇਣਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਪਾਵਾਂਗੇ ਤਾਂ ਦੇਣਾ ਭਰਾਵੋ, ਤੇ ਨਹੀਂ ਤਾਂ ਫਿਰ ਕੋਈ ਵਸ ਨਹੀਂ ਕਿਸੇ ਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਲਓ ਦੋਸਤੋ, ਬਾਈਕ ਦਾ ਬੜਾ ਅੱਜ ਆਈਆਂ ਵੈੜਾਂ, ਹਜੇ ਬੈਠੀਆਂ ਹੀ ਆ, ਹਜੇ ਆ ਕੇ ਇਹ ਖੜੀ ਆ ਗਈ। ਇਹਨਾਂ ਦੀ ਵੈੜ ਕੱਲ੍ਹ ਨੂੰ ਪਾਵਾਂਗੇ ਬਾਈ, ਜੇ ਜੀਜੂ ਲਾ ਲਿਆ ਦੋ ਟਾਈਮ ਦੇ ਘਰੇ ਚੋ ਕੇ, ਇਹਨਾਂ ਦੀ ਫੇਰ ਵੀਡੀਓ ਪਊਗੀ। ਅੱਜ ਜਿਹੜੇ ਦੋ ਨਾ ਦੋ ਜਾ ਕੇ ਤੁਹਾਨੂੰ ਲੈਤੀ ਆ ਬਾਈ ਤੋਂ, ਜਿਹਦੇ ਨਗ ਪਸੰਦ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਤੋਕੜ ਗੱਭਣ ਤੇ ਇੱਕ ਪਹਿਲਾ ਸੂਆ ਮਹੀਨੇ ਦੀ ਸੂਈ, ਜਿਹਦੇ ਪਸੰਦ ਆਈ ਬਾਈ ਨਾਲ। ਧੰਨਵਾਦ ਜੀ।